ਅਸੀਂ ਇਸ ਵਕਤ ਖੜ੍ਹੇ ਹਾਂ ਪਿੰਡ ਚੰਦਭਾਨ ਦੇ ਵਿੱਚ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਹੈ ਪਿੰਡ ਚੰਦਭਾਨ ਦੀਆਂ। ਪੂਰੇ ਵਰਲਡ ਦੇ ਵਿੱਚ, ਸੰਸਾਰ ਦੇ ਵਿੱਚ ਪਿੰਡ ਚੰਦਭਾਨ ਦੀ ਘਟਨਾ ਜਾ ਚੁੱਕੀ ਹੈ। 5 ਤਰੀਕ ਨੂੰ ਇਹ ਘਟਨਾ ਵਾਪਰੀ, ਸੋਸ਼ਲ ਮੀਡੀਆ ਤੇ ਸਾਰਿਆਂ ਨੇ ਵੀਡੀਓ ਤੁਸੀਂ ਵੇਖੀਆਂ। ਉਸ ਤੋਂ ਬਾਅਦ ਜਿਹੜੇ ਘਟਨਾ ਕਾਰਨ ਦੇ ਵਿੱਚ ਬੰਦੇ ਸੀ, ਉਹਨਾਂ ਦੇ ਉੱਤੇ ਪਰਚੇ ਹੋ ਗਏ। ਪਿੰਡ ਦੇ ਸਰਪੰਚ ਕੁਲਦੀਪ ਸਿੰਘ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਸੀ, ਉਹਨਾਂ ਦੇ ਨਾਲ ਸੀ, ਉਹਨਾਂ ਤੇ ਪਰਚੇ ਹੋਏ। ਉਸ ਤੋਂ ਬਾਅਦ ਜਥੇਬੰਦੀਆਂ, ਸਮਾਜ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਹਦੇ ਅੱਗੇ ਆਈਆਂ। ਉਹਨਾਂ ਨੇ ਇਹਨਾਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਅੱਗੇ ਆਈਆਂ। ਉਹ ਕਹਿੰਦੀਆਂ ਵੀ ਅਸੀਂ ਇਨਸਾਫ ਦਿਵਾਵਾਂਗੇ, ਤੁਸੀਂ ਸਾਡੇ ਨਾਲ ਜੁੜੋ। ਅੱਜ ਉਹ ਲੋਕ ਸੰਘਰਸ਼ ਕਰਨ ਤੋਂ ਬਾਅਦ, ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਕੀਤੇ, ਧਰਨੇ ਲਾਏ, ਐਸਐਸਪੀ ਦਫ਼ਤਰ ਫਰੀਦਕੋਟ ਅੱਗੇ ਧਰਨੇ ਲਾਏ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਹੋਰ ਜਥੇਬੰਦੀਆਂ ਨੇ ਬਹੁਤ, ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਇਹ ਜਿਨ੍ਹਾਂ ਲੋਕਾਂ ਨੂੰ ਅੰਦਰ ਦਿੱਤਾ ਗਿਆ ਸੀ, ਉਹ ਲੋਕ ਹੁਣ ਬਾਹਰ ਆ ਰਹੇ ਨੇ। ਪਿੰਡ ਚੰਦਭਾਨ ਦੇ ਵਿੱਚ ਵਿਹੜੇ ਦੇ ਵਿੱਚ ਜਿਹੜੇ ਐਸਸੀ ਲੋਕ ਆ, ਉੱਥੇ ਪੂਰਾ ਵਿਆਹ ਵਰਗਾ ਮਾਹੌਲ ਬਣਿਆ ਹੋਇਆ। ਲੋਕ ਇਕੱਠੇ ਆ, ਉਹਨਾਂ ਦੇ ਸਵਾਗਤ ਲਈ ਖੜ੍ਹੇ ਹੋਏ ਆ। ਜਿਹੜੇ ਲੋਕ ਜੇਲ੍ਹ ਦੇ ਵਿੱਚ ਆ, ਉਹ ਬਾਹਰ ਕੁਝ ਹੀ ਘੰਟਿਆਂ ਨੂੰ ਆ ਜਾਣਗੇ। ਇਹ ਪਿੰਡ ਦੇ ਲੋਕ ਖੜ੍ਹੇ ਨੇ, ਇਹਨਾਂ ਦਾ ਮੁਹੱਲਾ ਪੂਰਾ ਪਿੰਡ ਦੇ ਵਿੱਚ ਖੁਸ਼ੀ ਆ ਕਿ ਜਿਹੜੇ ਸਾਡੇ ਅੰਦਰ ਲੋਕ ਗਏ ਸੀ, ਉਹ ਲੋਕ ਕੁਝ ਹੀ ਘੰਟਿਆਂ ਨੂੰ ਬਾਹਰ ਆ ਜਾਣਗੇ। ਰੋਟੀ ਟੁੱਕ ਦਾ ਪ੍ਰਬੰਧ ਕੀਤਾ ਗਿਆ ਉਹਨਾਂ ਖਾਤਰ, ਨਗਰ ਹੈ ਪੂਰਾ। ਜਾਣਕਾਰੀ ਲਵਾਂਗੇ ਇਹਨਾਂ ਲੋਕਾਂ ਦੇ ਵਿੱਚ ਮਾਹੌਲ ਕਿਹੋ ਜਿਹਾ। ਨਾਮ ਕੀ ਆਪਣਾ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ, ਕਿਵੇਂ ਲੱਗਦਾ ਜੀ?
ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗਦਾ।
ਜੀ, ਹੋਰ ਵੀ ਜਾਣਕਾਰੀ ਲਵਾਂਗੇ, ਇੱਥੇ ਬਾਈ ਵੀ ਖੜ੍ਹੇ ਆ ਬਾਈ। ਹਾਂਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸਾਰਿਆਂ ਜਿੰਨੇ ਵੀ ਕਮੇਟੀਆਂ ਜਿਨ੍ਹਾਂ ਨੇ ਸਾਡੇ ਲਈ ਇੰਨਾ ਸੰਘਰਸ਼ ਕੀਤਾ ਤੇ ਸਾਡੇ ਪਿੰਡ ਦੇ ਲੋਕ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਪੂਰਾ ਦਿਲੋਂ ਸਤਿਕਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਲਈ ਇੰਨਾ ਸੰਘਰਸ਼ ਲੜਿਆ, ਕਿ ਸਾਡੇ ਲੋਕਾਂ ਦਾ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਵਿਚਾਰਿਆਂ ਨੂੰ ਵੀ ਕੋਈ ਕਮੇਟੀ ਵੀ ਹੁੰਦੀ ਜਾਂ ਕਿਸੇ ਨਾਲ ਨਾਲ ਰਲ ਕੇ ਵੀ ਸੰਘਰਸ਼ ਲੜੇ ਜਾਂਦੇ ਆ। ਪਰ ਅਸੀਂ ਹੁਣ ਬਹੁਤ ਜ਼ਿਆਦਾ ਖੁਸ਼ ਹਾਂ ਤੇ ਸਾਡੇ ਨਗਰ ਦਾ ਵੀ ਏਕਾ ਹੋ ਗਿਆ, ਏਰੀਏ ਦਾ ਏਕਾ ਹੋ ਗਿਆ, ਬਹੁਤ ਦੂਰੋਂ ਦੂਰੋਂ ਸੰਗਤ ਚੱਲ ਕੇ ਆਈ ਹੈ ਤੇ ਸਭ ਦਾ ਹੀ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਤੇ ਬਸ ਨੌਜਵਾਨ ਦਾ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਮਹਾਰਾਜ ਨੇ ਸਾਰਿਆਂ ਨੂੰ, ਜਿਵੇਂ ਉਹ ਚਲੇ ਗਏ ਸੀ, ਉਹਨਾਂ ਤੇ ਕੇਸ ਪੈ ਗਏ ਸੀ ਝੂਠੇ, ਪੜ੍ਹੇ ਲਿਖੇ ਬੱਚੇ ਸੀਗੇ, ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਸੀਗੀ। ਛੋਟੇ ਛੋਟੇ ਬੱਚੇ ਸੀਗੇ ਜਿਨ੍ਹਾਂ ਨੂੰ ਅਭੀ ਵਿਚਾਰਿਆਂ ਦੇ ਬਲੱਡ ਤੁਹਾਨੂੰ ਪਤਾ ਹੀ ਹੈ ਸਾਰਾ, ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਉਹ ਸਾਰੇ ਬਚ ਗਏ। ਤੇ ਉਸੇ ਸਤਿਕਾਰ ਵਾਸਤੇ ਸਾਡੀ ਬਾਕੀ ਮੇਨ ਜਿਹੜੀ ਗੱਲ ਸੀ ਸਰਪੰਚੀ, ਉਹ ਸਾਡੀ ਮਹਾਰਾਜ ਨੇ ਬਚਾਤੀ। ਬਾਕੀ ਵਾਹਿਗੁਰੂ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ ਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀ ਸਾਰੇ ਸੰਗਤਾਂ ਪਹੁੰਚ ਗਈਆਂ।
ਤੁਹਾਡੇ ਸਹਿਯੋਗ ਲਈ ਪੂਰੇ ਪੰਜਾਬ ਚੋਂ ਨਹੀਂ ਮੈਂ ਗੱਲ ਕਰਦਾ, ਪੂਰੇ ਇੰਡੀਆ ਚੋਂ ਲੋਕ ਪਹੁੰਚੇ ਆ ਕਿ ਰਾਜਸਥਾਨ, ਹਰਿਆਣਾ, ਜਿੱਥੋਂ ਤੱਕ ਤੁਹਾਡੀ ਵੀਡੀਓ, ਤੁਹਾਡੀ ਆਵਾਜ਼ ਪਹੁੰਚੀ ਹੈ, ਲੋਕ ਤੁਹਾਡੀ ਹਮਦਰਦੀ ਲਈ ਲੋਕ ਵੱਧ ਤੋਂ ਵੱਧ ਤੁਹਾਡੇ ਲਈ ਪਹੁੰਚੇ ਆ।
ਹਾਂਜੀ, ਜੋ ਬਹੁਤ ਦੂਰੋਂ ਦੂਰੋਂ ਮੈਂ ਦੱਸੀ ਜਾਂਦਾ ਸੀਗਾ, ਅੱਜ ਮਹਾਵੀਰ ਹਰਿਆਣੇ ਚੋਂ ਵੀ ਪਹੁੰਚੇ ਇੱਥੇ ਤੇ ਆਪਣੇ ਪੰਜਾਬ ਚੋਂ ਗੁਰਦਾਸਪੁਰ, ਹੁਸ਼ਿਆਰਪੁਰ, ਸੰਗਰੂਰ ਤੋਂ ਇੰਨੇ ਇੰਨੇ ਦੂਰ ਤੱਕ ਸਾਡੇ, ਕਿਉਂਕਿ ਇਹ ਸਾਡੇ ਨੂੰ ਲੋਕਾਂ ਨੂੰ ਵਿਚਾਰਿਆਂ ਨੂੰ ਇਹ ਲਤੜੀ ਬੈਠੇ ਸੀ ਪਹਿਲਾਂ, ਇਸੇ ਗੱਲ ਤੇ ਦੁਖੀ ਸੀ। ਇਸ ਨੂੰ ਮੈਂ ਛੋਟੀ ਜਿਹੀ ਗੱਲ ਦੱਸ ਦਿੰਦਾ, ਜਦੋਂ ਇਸੇ ਕੁਲਦੀਪ ਸਿੰਘ ਨੂੰ ਸਰਪੰਚ ਬਣਾਉਣ ਦੇ ਸਾਰੇ ਮੁੰਡਿਆਂ ਨੇ ਉਦੋਂ ਉਪਰਾਲਾ ਕੀਤਾ, ਇਸੇ ਪੱਪੂ ਗਿਆ ਨੇ ਤਿੰਨ ਚਾਰ ਬੰਦਿਆਂ ਨੂੰ ਅਲੱਗ ਐਵੇਂ ਉਠਾਤਾ, ਫਲਾਨਾ ਤੂੰ ਉੱਠ ਖੜਾ, ਉਹਨੂੰ ਉਠਾਤਾ, ਉਹਨੂੰ ਉਠਾਤਾ। ਹਾਂਜੀ, ਇਹ ਸਾਨੂੰ ਨਾ ਸ਼ੁਰੂ ਤੋਂ ਹੀ ਇਹ ਦੱਬਣਾ ਚਾਹੁੰਦੇ ਆ। ਫਿਰ ਅਸੀਂ ਇਹਨੂੰ ਕਿ ਪਹਿਲਾਂ ਇਹ ਉੱਠਣ ਦੀ ਕੋਸ਼ਿਸ਼ ਕੀਤੀ, ਮੈਂ ਸਰਪੰਚ ਬਣ ਜਾ, ਉਦੋਂ ਇਹ ਹਾਰ ਗਿਆ। ਉਦੋਂ ਸਰਪੰਚ ਲਾਲੀ, ਉਹ ਹਰਜਿੰਦਰ ਸਿੰਘ ਲਾਲੀ ਬਣੇ ਸੀਗੇ। ਹਾਂਜੀ, ਤੇ ਪਰ ਇਹ ਬੰਦੇ ਸ਼ੁਰੂ ਤੋਂ ਇਹੋ ਜਿਹੇ ਕਿੱਤੇ ਕਰਦੇ ਆ, ਜਿਹਦੇ ਕਰਕੇ ਸਾਡੇ ਲੋਕਾਂ ਨੂੰ ਇਕਜੁੱਟ ਹੋਣਾ ਚਾਹੀਦਾ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿੰਨੇ ਵੀ ਇਨਸਾਫ ਪਸੰਦ ਲੋਕ ਨੇ ਉਹ ਸਾਡੇ ਲਈ ਬੋਲੇ ਤੇ ਬਹੁਤ ਵਧੀਆ ਸਾਨੂੰ ਲੱਗਿਆ। ਹਾਂਜੀ।
ਜਿਹੜੇ ਲੋਕ ਤੁਹਾਡੇ ਅੱਜ ਹਮਦਰਦੀ ਨੂੰ ਵੇਖ ਕੇ, ਤੁਹਾਡੀ ਪੀੜ ਨੂੰ ਵੇਖ ਕੇ ਤੁਹਾਡੇ ਨਾਲ ਖੜੇ ਆ, ਲੋਕ ਆਏ ਆ, ਜੇਕਰ ਕੱਲ ਨੂੰ ਕਿਸੇ ਹੋਰ ਭੈਣ ਭਰਾ ਤੇ ਮੁਸੀਬਤ ਪੈਂਦੀ ਹੈ ਕਿ ਤੁਹਾਡੇ ਵਰਗੇ ਭਰਾਵਾਂ ਨੂੰ ਆਪਦਾ ਜਿਹੜਾ ਕੰਮ ਆ ਛੱਡ ਕੇ ਉਹਨਾਂ ਦੇ ਨਾਲ ਖੜਨਾ ਚਾਹੀਦਾ?
ਹਾਂਜੀ, ਜ਼ਰੂਰ ਖੜਨਾ ਚਾਹੀਦਾ, ਜ਼ਰੂਰ ਖੜਨਾ ਚਾਹੀਦਾ, ਜ਼ਰੂਰ ਖੜਾਂਗੇ ਅਸੀਂ। ਹੁਣ ਅਸੀਂ ਆਪ ਅੱਗੇ ਹੋ ਕੇ ਚੱਲਾਂਗੇ। ਹੁਣ ਸਾਡੇ ਬੰਦਿਆਂ ਨੂੰ ਵੀ ਪਤਾ ਲੱਗ ਗਿਆ, ਬੱਚਿਆਂ ਨੂੰ ਪਤਾ ਲੱਗ ਗਿਆ ਵੀ ਸੰਘਰਸ਼ ਐਂ ਲੜੇ ਜਾਂਦੇ ਆ, ਹਨਾ ਜੀ। ਹੁਣ ਜੇ ਹਾਂ, ਹੁਣ ਸਾਨੂੰ ਪਤਾ ਲੱਗ ਗਿਆ ਵੀ ਆਹ ਕੁਛ ਹੁੰਦਾ ਗਾ। ਹੁਣ ਸਾਨੂੰ ਪਤਾ ਲੱਗਾ, ਗੱਲ ਕਰਨ ਦਾ ਤਰੀਕਾ ਪਤਾ ਲੱਗ ਗਿਆ। ਪਹਿਲਾਂ ਸਾਨੂੰ ਪਤਾ ਨਹੀਂ ਸੀਗਾ ਵੀ ਇਹ ਚੀਜ਼ਾਂ ਦਾ। ਪਰ ਹਾਂ, ਜਿੱਥੇ ਪਹਿਲੀ ਗੱਲ ਤਾਂ ਇਹ ਜਿਹਾ ਕੁਛ ਹੋਵੇ ਨਾ, ਕਿਉਂਕਿ ਛੋਟੇ ਛੋਟੇ ਵੇਖੋ ਬੱਚਿਆਂ ਤੇ ਕੁੱਟ ਪਈ ਆ, ਘਰਾਂ ਨੂੰ ਤੋੜਤਾ, ਸਰਪੰਚ ਸਾਹਿਬ ਦਾ ਘਰ ਤੋੜਤਾ। ਇੱਧਰ ਇੱਕ ਵਿਚਾਰਾ ਸੀ, ਉਹਨਾਂ ਨੇ, ਤੁਹਾਨੂੰ ਪਤਾ ਗਰੀਬ ਬੰਦਾ ਮਿਹਨਤ ਕਸ਼ ਕਰਕੇ ਕਿੰਨਾ ਔਖਾ ਹੋ ਕੇ ਪੈਸੇ ਕਮਾਉਂਦਾ, ਕੋਈ ਫਰਿੱਜ ਲੈ ਲਈ, ਕੋਈ ਟੀਵੀ ਲੈ ਲਿਆ, ਕੋਈ ਇਹ ਉਹ ਲੈ ਲਿਆ, ਤੇ ਇਹਨਾਂ ਡੰਡਾ ਮਾਰ ਕੇ ਤੋੜਤਾ, ਹਨਾ। ਇਹ ਚੀਜ਼ਾਂ ਨੂੰ ਵੇਖ ਕੇ ਬਹੁਤ ਵਧੀਆ ਲੱਗਿਆ।
ਜੀ, ਇਹ ਜਿੱਦਣ ਇਹ ਘਟਨਾ ਘਟਦੀ ਹੈ, ਉਸ ਤੋਂ ਬਾਅਦ ਇੱਕ ਕਮੇਟੀ ਬਣਾਈ ਜਾਂਦੀ ਹੈ। ਉਹ ਕਮੇਟੀ ਕਿੰਨੇ ਮੈਂਬਰੀ ਸੀ?
ਉਹ 10 ਮੈਂਬਰੀ ਕਮੇਟੀ ਸੀ ਜੀ।
10 ਮੈਂਬਰੀ ਕਮੇਟੀ ਸੀ, ਤੁਸੀਂ ਉਸ ਕਮੇਟੀ ਦੇ ਪ੍ਰਧਾਨ ਸੀ?
ਮੈਂ ਕਮੇਟੀ ਦਾ ਪ੍ਰਧਾਨ ਲਾਇਆ ਸੀ ਜੀ ਉਸ ਕਮੇਟੀ ਵਿੱਚੋਂ, ਤੇ ਖਾਸ ਕਰਕੇ ਇਹ ਤੋਂ ਪਹਿਲਾਂ ਹੀ ਮੈਂ ਲੋਕ ਜਨਸ਼ਕਤੀ ਪਾਰਟੀ ਵਜੋਂ, ਕਹਿਣ ਦਾ ਭਾਵ ਦਿੱਲੀ ਸੈਂਟਰ ਸਰਕਾਰ ਵੱਲੋਂ ਜੀ, ਮੈਂ ਜੈਤੋ ਬਲਾਕ ਪ੍ਰਧਾਨ ਲਾਇਆ ਹੋਇਆ ਸੀ। ਉਹ ਸਾਡੇ ਲੋਕ ਜਨਸ਼ਕਤੀ ਪਾਰਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਕਾਲੋਕੇ ਜੀ ਇੱਥੇ ਪਹੁੰਚੇ ਸੀ, ਉਹਨਾਂ ਨੇ ਸਹਿਯੋਗ ਦਿੱਤਾ, ਸਾਡੇ ਦੁੱਖ ਦੇ ਹਿਰਦੇ ਵਿੱਚ ਨਾਲ ਖੜੇ। ਠੀਕ ਹੈ ਜੀ, ਜਿੰਨੀ ਵੀ ਸਾਡੀ ਉਹਨੇ ਵੱਧ ਤੋਂ ਵੱਧ ਮਦਦ ਕੀਤੀ। ਮਦਦ ਕਰਨ ਦੇ ਤੌਰ ਤੇ ਉਹਨਾਂ ਨੇ ਖਾਸ ਸੈਂਟਰ ਤੇ ਗੱਲ ਵੀ ਪਹੁੰਚਾਈ। ਇੱਥੇ ਕੱਲ ਦਿੱਲੀ ਤੋਂ ਸਪੈਸ਼ਲ ਚੱਲ ਕੇ ਵੀ ਲੀਡਰ ਆਏ ਸੀ। ਉਹ ਕਹਿੰਦਾ ਵਾ ਜੇ ਸਾਡੇ 'ਚ ਕੋਈ ਇੱਥੇ ਮਹਾਕਾਲ ਪਿਆ, ਠੀਕ ਹੈ ਜੀ, ਪਿੰਡ 'ਚ ਕੋਈ ਹਨੇਰੀ ਇਹੋ ਜਿਹੀ ਗੰਦੀ ਹੋਈ ਆਈ, ਉਹਦੇ ਸਾਡਾ ਸਹਿਯੋਗ ਦਿੱਤਾ ਉਹਨਾਂ ਨੇ। ਸਹਿਯੋਗ ਆਉਣ ਦੇ ਨਾਲ ਪਿੰਡ ਦੇ ਦੁੱਖ ਤਕਲੀਫ ਸੁਣੇ ਉਹਨਾਂ ਨੇ। ਸਪੈਸ਼ਲ ਪੱਤਰਕਾਰ ਦਾ ਘਰ ਸੀ ਕੁਲਦੀਪ ਸਿੰਘ ਸਰਪੰਚ ਦਾ ਜੀ, ਉਹ ਵੇਖ ਕੇ ਗਏ। ਹੋਰ ਵੀ ਸਮੱਸਿਆ ਸੁਣੀਆਂ ਪਿੰਡ ਦੀਆਂ, ਸਾਰੀਆਂ ਸਮੱਸਿਆ ਸੁਣੀਆਂ। ਉਹ ਕਹਿਣ ਦਾ ਭਾਵ ਸਾਰੇ ਜੇ ਇਕਜੁੱਟ ਹੋਏ, ਸਾਰਿਆਂ ਨੇ ਆਪਦੇ ਦੁੱਖ ਦੱਸੇ। ਮੇਨ ਮੇਨ ਤਕੜੀਆਂ ਭੈਣ ਭਰਾ ਜਥੇਬੰਦੀਆਂ, ਯੂਨੀਅਨਾਂ, ਜਿੰਨੇ ਸਾਡੇ ਨਾਲ ਭੈਣ ਭਰਾ ਖੜੇ ਸੀ, ਸਾਰਿਆਂ ਦੇ ਹੱਥ ਬੰਨ੍ਹ ਕੇ ਕੋਟੀ ਕੋਟੀ ਧੰਨਵਾਦ। ਸਾਡੇ ਪਿੰਡ 'ਚ ਜੋ ਵੀ ਮੰਦਭਾਗੀ ਖਬਰ ਹੋਈ ਸੀ, ਆਉਣ ਵਾਲਾ ਟਾਈਮ ਮਾੜਾ ਆ ਗਿਆ ਸੀ। ਪਹਿਲਾਂ ਮੈਂ ਸੁਣਦਾ ਸੀ ਹਰ ਇੱਕ ਦੇ ਕੋਲ ਇੰਟਰਨੈਟ ਚੱਲ ਰਿਹਾ ਜੀ, ਕਹਿੰਦੇ 2025, 26, 27 ਤੇ 28 ਤੱਕ ਪਿੰਡ ਕਾਲ ਪੈਣ ਵਾਲਾ ਜੀ। ਸਾਡੇ 2025 ਦੇ ਚੜ੍ਹਦੇ ਸਾਲ ਹੀ ਪਹਿਲਾਂ ਹੀ ਕਾਲ ਪੈ ਚੱਲਿਆ ਸੀ। ਠੀਕ ਹੈ ਜੀ, ਇੱਕ ਤਾਂ ਕਰੋਨਾ ਵੇਲੇ ਕਹਿੰਦੇ ਸੀ, ਉਹ ਕਾਲ ਕਹਿ ਗਿਆ ਸੀ, ਆਹ ਦੂਜਾ ਫੇਰ ਕਾਲ ਨਹੀਂ ਮਹਾਕਾਲ ਸਾਡੇ ਪਿੰਡ 'ਚ ਹੀ ਪੈ ਚੱਲਿਆ ਸੀ। ਪਹਿਲਾਂ ਜਿਹੜਾ ਦੂਜਾ 25, 27, 28 ਤੱਕ ਆਉਣਾ ਸੀ, ਸਾਡੇ ਪਿੰਡ ਤੋਂ ਸ਼ੁਰੂਆਤ ਹੋ ਚੱਲੀ ਸੀ। ਪਰ ਇਹਦੀ ਸ਼ੁਰੂਆਤ ਆ ਸਾਰੇ ਜਥੇਬੰਦੀਆਂ ਨੇ, ਜਿੰਨੀਆਂ ਮਜ਼ਦੂਰ ਯੂਨੀਅਨਾਂ, ਕਿਸਾਨ ਜਥੇਬੰਦੀਆਂ, ਉਗਰਾਹਾਂ ਵਾਲੇ ਆ ਭੈਣ ਭਰਾ ਜੀ, ਜਿੰਨੀਆਂ ਜਥੇਬੰਦੀਆਂ ਸਾਰਿਆਂ ਨੇ ਸਾਡਾ ਸਾਥ ਦਿੱਤਾ। ਹੋਰ ਵੀ ਭੈਣ ਭਰਾ ਦੂਰੋਂ ਨੇੜੋਂ ਆਏ, ਸਾਰਿਆਂ ਨੇ ਸਾਡੇ ਬਲਦੀ ਅੱਗ 'ਚ ਹੱਥ ਪਾਇਆ, ਅੱਗ ਨੂੰ ਬੁਝਾਉਣ ਤੇ ਕਾਬੂ ਪਾਇਆ। ਠੀਕ ਹੈ ਨੀ? ਇਹਦੇ ਵਿੱਚ ਜਿੰਨੇ ਭੈਣ ਭਰਾ ਮੀਡੀਆ ਵਾਲੇ ਆ, ਉਹਨਾਂ ਨੇ ਸਹਿਯੋਗ ਸਾਡਾ ਬਹੁਤ ਦਿੱਤਾ। ਉਹਨਾਂ ਨੇ ਹਰ ਇੱਕ, ਕਿਉਂਕਿ ਮੀਡੀਆ ਦੇ ਜ਼ਰੀਏ ਸੱਚ ਦਾ ਸੱਚ, ਝੂਠ ਦਾ ਝੂਠ ਇੱਕ ਪਾਸੇ ਲਿਆਤਾ। ਠੀਕ ਹੈ ਜੀ, ਇਕੱਲੇ ਆਪਾਂ ਇਹ ਨਹੀਂ ਕਹਿੰਦੇ, ਹੋਰ ਵੀ ਭੈਣ ਭਰਾ ਸਾਰੇ ਧੰਨਵਾਦ ਉਹਨਾਂ ਦਾ ਜਿਨ੍ਹਾਂ ਦੀ ਸਹਿਮਤੀ ਨਾਲ ਇਹ ਪ੍ਰੋਜੈਕਟ ਕਿੱਥੋਂ ਚੱਲੇ, ਪ੍ਰੋਜੈਕਟ ਕਿੱਥੇ ਖੜ ਗਿਆ ਜੀ।
ਇੱਕ ਜਦੋਂ ਇਹੋ ਜਿਹੀ ਘਟਨਾ ਘਟ ਜਾਂਦੀ ਹੈ ਤੇ ਕਈ ਲੋਕ ਵਿੱਚੋਂ ਲੋਕਾਂ ਨੂੰ ਪਾੜ ਲਿਆ ਜਾਂਦਾ, ਜਿਵੇਂ ਤੁਹਾਡੇ ਲੋਕ ਹੈ, ਤੁਹਾਡਾ ਮਹੱਲਾ, ਉਹਨਾਂ ਨੂੰ ਵਿੱਚੋਂ ਪਾੜ ਲਿਆ ਜਾਂਦਾ। ਤੁਹਾਡੇ ਲੋਕ ਵਿੱਚੋਂ ਪਾੜੇ ਨਹੀਂ ਗਏ? ਪਾੜ ਦੀ ਕੋਸ਼ਿਸ਼ ਕੀਤੀ ਗਈ?
ਸਰ ਹਾਂਜੀ, ਇਹ ਗੱਲ ਨਾਲ ਮੈਂ ਸਹਿਮਤ ਹਾਂ ਜੀ। ਮੈਂ ਪਾਰਟੀ ਬੇਸ ਤੇ ਵੀ ਆ, ਅੱਡੋ ਅੱਡੀ ਪਾਰਟੀਆਂ ਹੁੰਦੀਆਂ, ਕੋਈ ਹੋਰ ਹੁਣ ਪਾਰਟੀ ਕੋਈ ਹੋਰ। ਹੁਣ ਜਿਵੇਂ ਉਗਰਾਹਾਂ ਵਾਲੇ ਸੀ ਸਰ ਯੂਨੀਅਨ, ਭੈਣ ਕਿਸਾਨ ਮਜ਼ਦੂਰ ਸੀ, ਹੋਰ ਵੀ ਸੀ ਲਾ ਲਓ, ਉਹ ਪਾਰਟੀਆਂ ਹੋਣਗੀਆਂ, ਪਰ ਆਪਾਂ ਪਾਰਟੀ ਵਾਈਜ਼ ਦਾ ਪਿੰਡ ਵਿੱਚ ਤੇ ਕੋਈ ਪੱਖ ਨਹੀਂ ਰੱਖਿਆ ਜੀ। ਠੀਕ ਹੈ ਜੀ, ਪਾੜਨ ਦੀ ਬਹੁਤ ਕੀਤੀ, ਇੱਥੇ ਆਏ ਸੀ ਕਾਂਗਰਸੀ ਵੀ ਆ ਗਏ, ਬੀਜੇਪੀ ਵਾਲੇ ਵੀ ਹੋਰ ਗਏ, ਜਿਹੜੇ ਭੈਣ ਭਰਾ ਆਏ ਆ ਪਾਰਟੀ ਬੇਸ ਤੇ ਕਹਿ ਦਿੰਦੇ ਨਾ ਆਓ, ਜੇ ਆਉਣਾ ਦਾ ਭੈਣ ਭਰਾ ਸਹਿਯੋਗ ਦੇਣ।
ਤੁਹਾਡੇ ਜਿਹੜੇ ਲੋਕ ਆ ਉਹਨਾਂ ਦੀ ਗੱਲ ਕਰਦਾ, ਉਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੁਸੀਂ ਪਾਟੇ ਨਹੀਂ ਜਾਂ ਤੁਹਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਕੀਤੀ ਜਾ ਰਹੀ ਸੀ, ਕੀਤੀ ਜਾ ਰਹੀ ਸੀ ਪਾੜਨ ਦੀ, ਪਰ ਉਹਦੇ ਵਿੱਚੋਂ ਭੈਣ ਭਰਾਵਾਂ ਦਾ ਦਿਮਾਗ ਆਪਦਾ ਸੀ, ਸ਼ਾਂਤੀ ਮਾਹੌਲ ਨਾਲ ਰਹੇ, ਇੱਕ ਪਾਸੇ ਇਕੱਠੇ ਹੋਏ ਜੀ। ਜੇ ਇਕੱਠੇ ਰਹੇ ਤੇ ਅਸੀਂ ਕਹਿਣ ਦਾ ਬਾਅਦ ਦੂਹਰੀ ਅਰਜੀ ਸਰਪੰਚੀ ਆਪਦੀ ਜਿੱਤ ਲਈ। ਜੇ ਅਲੱਗ ਹੁੰਦੇ ਪਾੜਨ ਦੀ ਕੋਸ਼ਿਸ਼ ਕਰ, ਹਾਂ, ਜੇ ਪਾਟੇ ਵੀ ਆ ਭੈਣ ਭਰਾ, ਪਾਟੇ ਵੀ ਆ, ਜੇ ਪਾਟੇ ਵੀ ਆ, ਉਹਦੇ ਆਪਦੇ ਸਕੇ ਚਾਚੇ ਚਾਚੇ ਨਾਲ ਮੇਰ ਕੀ ਪਾਟੇ ਆ ਜੀ। ਹਾਂ।
ਲੋਕ ਕਹਿੰਦੇ ਸੀ ਜਦੋਂ ਇਹ ਘਟਨਾ ਘਟ ਗਈ ਵੀ ਸਰਪੰਚੀ ਤਾਂ ਗਈ।
ਸਭ ਤੋਂ ਪਹਿਲਾਂ ਸਾਰੇ ਮੀਡੀਆ ਤੇ ਤੁਹਾਡੇ ਚੈਨਲ ਦਾ ਪਿਆਰ ਭਰਾ ਸਤਿਕਾਰ ਕਰਦੇ ਹਾਂ ਜੀ ਅਸੀਂ ਸਾਰੇ ਮੀਡੀਆ ਦਾ, ਤੇ ਕਮੇਟੀਆਂ ਜੋ ਵੀ ਸਾਡੀਆਂ ਜਥੇਬੰਦੀਆਂ ਸਾਡੇ ਨਾਲ ਰਲੀਆਂ, ਸਾਡੇ ਨਾਲ ਰਲ ਕੇ ਮਦਦ ਕੀਤੀ ਜੀ। ਜੋ ਸਾਡੇ ਨਾਲ ਘਟਨਾ ਹੋਈ, ਅਸੀਂ ਸਾਰੀ ਘਟਨਾ ਦੇ ਵਿੱਚ ਸ਼ਾਮਲ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਿਹੜੀ ਸਵੇਰ ਵਾਲੀ ਘਟਨਾ ਹੋਈ ਹੈ ਜਾਂ ਕੋਈ ਪਹਿਲਾਂ ਘਟਨਾ ਹੋਈ ਹੈ ਸਰਪੰਚ ਸਾਹਿਬ ਨਾਲ, ਉਸ ਟਾਈਮ ਅਸੀਂ ਮੌਜੂਦ ਸੀ। ਸਵੇਰ ਜਿਹੜੀ ਘਟਨਾ ਹੋਈ ਹੈ, ਕੈਮਰੇ ਭੰਨੇ ਗਏ, ਉਦੋਂ ਵੀ ਅਸੀਂ ਮੌਜੂਦ ਸੀ ਉੱਥੇ। ਜਿਹੜੀ ਸ਼ਾਮ ਨੂੰ ਘਟਨਾ ਘਟੀ ਆ, ਉਹਦੇ ਵਿੱਚ ਅਸੀਂ ਮੌਜੂਦ ਸੀ। ਜੋ ਵੀ ਸਾਡੇ ਨਾਲ ਹੋਈ ਆ, ਕੋਈ ਮਾੜੀ ਘਟਨਾ ਹੋਈ ਆ, ਜੇਕਰ ਅਸੀਂ ਸੱਚੇ ਸੀ ਤੇ ਸੱਚ ਦਾ ਸਾਡਾ ਸਾਹਮਣਾ ਸਾਡੇ ਸਾਰੀਆਂ ਕਮੇਟੀਆਂ ਨੇ, ਜਥੇਬੰਦੀਆਂ ਨੇ ਰਲ ਕੇ ਸਾਡੇ ਨਾਲ ਕੀਤਾ। ਇਸੇ ਕਰਕੇ ਸਾਡੇ ਅੱਜ ਬੰਦੇ ਬਾਹਰ ਆ ਰਹੇ ਆ ਕਿ ਉਹਨਾਂ ਨੇ ਪਰਮਾਤਮਾ ਦੀ ਉਹਨਾਂ ਤੇ ਮਿਹਰ ਹੋਈ ਆ। ਜੇਕਰ ਅਸੀਂ ਸੱਚ ਦੀ ਆਵਾਜ਼ ਕਰਦੇ ਸੀ ਤਾਂ ਉਹ ਬਾਹਰ ਆ ਰਹੇ ਆ। ਇਸੇ ਕਰਕੇ ਬਾਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜੀ।
ਜਿਵੇਂ ਘਟਨਾ ਘਟੀ ਸੀ, ਬਹੁਤ ਮੰਦਭਾਗੀ ਸੀ।
ਹਾਂਜੀ, ਹਾਂਜੀ।
ਕੀ ਲੱਗਦਾ ਸੀ ਉਹ ਘਟਨਾ ਨੂੰ ਵੇਖ ਕੇ, ਜਿਵੇਂ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਵੀ ਇਹ ਬੰਦੇ ਤੁਹਾਡੇ ਛੁੱਟ ਜਾਣਗੇ, ਤੁਹਾਡੇ ਬੰਦੇ ਬਾਹਰ ਆ ਜਾਣਗੇ, ਉਮੀਦਾਂ ਸੀਗੀਆਂ ਇਹ ਗੱਲ ਦੀਆਂ?
ਨਹੀਂ, ਇਹ ਗੱਲ ਦੀ ਕੋਈ ਉਮੀਦ ਨਹੀਂ ਸੀਗੀ ਵੀ ਜਿਹੜੇ ਹਿਸਾਬ ਨਾਲ ਉਹਨਾਂ ਤੇ 12 ਧਾਰਾਂ ਤੇ ਦੇਸ਼ ਧਰੋਹੀ ਦੀ ਧਾਰਾ ਲਾਈ ਗਈ ਸੀ, ਸਾਨੂੰ ਤਾਂ ਨਹੀਂ ਲੱਗਦਾ ਸੀ ਵੀ ਇਹਦੇ ਵਿੱਚ ਕੋਈ ਇਹਨਾਂ ਦੀ ਸਾਲ ਡੇਢ ਸਾਲ ਤੋਂ ਪਹਿਲਾਂ ਜ਼ਮਾਨਤ ਹੋ ਜਾਊਗੀ। ਇਸੇ ਕਰਕੇ ਜੇਕਰ ਵੀ ਸਾਡਾ ਕੋਈ ਸਾਥ ਨਾ ਦਿੰਦਾ, ਸਾਡੇ ਨੂੰ ਬਹੁਤ ਔਖਾ ਹੋ ਜਾਂਦਾ ਨਿਕਲਣਾ। ਇਸੇ ਕਰਕੇ ਜਥੇਬੰਦੀਆਂ ਨੇ ਸਾਡੇ ਨਾਲ ਰਲ ਕੇ ਤੋ ਪਰਮਾਤਮਾ ਸਾਡੇ ਨਾਲ ਉੱਤਰ ਕੇ ਥੱਲੇ ਆਪ ਸਾਡਾ ਸਹਿਯੋਗ ਦਿੱਤਾ ਤੇ ਸਾਰੀਆਂ ਜਥੇਬੰਦੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਕਰਕੇ ਸਾਡੇ ਬੰਦੇ ਅੱਜ ਬਾਹਰ ਆ ਰਹੇ ਆ, ਬਸ ਸਾਨੂੰ ਦਿਲੋਂ ਖੁਸ਼ੀ ਆ। ਜੇਕਰ ਅਸੀਂ ਸੱਚੇ ਸੀ ਤਾਂ ਸਾਡੇ ਸਾਥੀ ਸਾਡੇ ਅੱਜ ਬਾਹਰ ਆ ਰਹੇ ਆ ਤੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਹੋਣਗੇ।
ਅੱਜ ਘਰ ਦਾ ਮਾਹੌਲ ਕਿਹੋ ਜਿਹਾ?
ਤੂੰ ਹੀ ਬੋਲ ਪੁੱਤ।
ਜੀ, ਹੋਰ ਵੀ ਗੱਲਬਾਤ ਕਰਦੇ ਆ।
ਘਰ ਦਾ ਮਾਹੌਲ ਬਈ ਬਹੁਤ ਵਧੀਆ ਲੱਗਾ ਜੀ, ਸਾਡੇ ਬੱਚੇ ਘਰੇ ਆ ਗਏ ਜੀ। ਬਸ ਆ ਰਹੇ ਆ, ਬਸ ਸਾਨੂੰ ਬਹੁਤ ਖੁਸ਼ੀ ਹੈ ਜੀ।
ਜੀ ਜੀ, ਹੋਰ ਵੀ ਗੱਲਬਾਤ ਕਰਦੇ ਆ। ਇੱਥੇ ਬਾਈ ਜੀ ਖੜੇ ਆ, ਆਜੋ ਬਾਈ ਜੀ। ਜਿਹੜੀ ਘਟਨਾ ਘਟੀ ਸੀ ਬਹੁਤ ਮੰਦਭਾਗੀ ਸੀ, ਕਦੇ ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਇਹ ਜਿਹੜੀ ਘਟਨਾ ਕੋਈ ਮੋੜ ਖਾ ਜੂਗੀ, ਵੀ ਇਨਸਾਫ ਮਿਲ ਜੂਗਾ ਸਾਨੂੰ, ਸੋਚਿਆ ਸੀ ਮਨ ਦੇ ਵਿੱਚ? ਜਿਹੜੇ ਹਿਸਾਬ ਨਾਲ ਘਟਨਾ ਘਟੀ ਸੀ, ਡਲੇ ਚੱਲ ਰਹੇ ਸੀ, ਬੰਦੇ ਜ਼ਖਮੀ ਹੋ ਗਏ ਸੀ, ਕਾਫੀ ਲੋਕ ਕੁਛ ਕਹਿ ਰਹੇ ਸੀ, ਲੱਗਦਾ ਸੀ ਵੀ ਇਹ ਜਿਹੜੀ ਘਟਨਾ ਮੋੜ ਖਾ ਜੂਗੀ ਕੋਈ ਹੋਰ?
ਨਹੀਂ ਜੀ,
ਵੀ ਜਿਹੜੀ ਅੱਜ ਉਹ ਮੋੜ ਖਾ ਗਈ ਹੈ, ਤੁਹਾਨੂੰ ਇਨਸਾਫ ਮਿਲ ਗਿਆ?
ਹਾਂ ਜੀ, ਸਾਨੂੰ ਨਹੀਂ ਕੋਈ ਪਤਾ ਸੀ ਵੀ ਇਹ ਮਤਲਬ ਮੋੜ ਖਾ ਜਾਊਗੀ, ਪਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੇ ਜਥੇਬੰਦੀਆਂ ਦੇ ਨਾਲ ਸਾਡਾ ਪ੍ਰਮਾਤਮਾ ਨੇ ਬਹੁਤ ਵਧੀਆ ਕਾਰਜ ਸਿੱਧ ਕੀਤਾ ਗਿਆ। ਠੀਕ ਹੈ ਨਾ, ਸਾਰੇ ਮੋੜ ਕੱਟ ਕੇ ਤੇ ਸਾਰਾ ਕੰਮ ਸੰਵਰ ਗਿਆ ਅੱਜ ਸਾਡਾ। ਬਹੁਤ ਖੁਸ਼ੀ ਹੈ ਸਾਡੇ ਘਰਾਂ ਨੂੰ, ਜਿੰਨੇ ਘਰ ਹੈ ਸਾਰੇ ਵਿਹੜੇ ਨੂੰ ਖੁਸ਼ੀ ਹੈ ਜੀ। ਹਾਂ,
ਤੁਸੀਂ ਵਿਹੜਾ ਸਾਰਾ ਇੱਕ ਸੀ ਤਾਂ ਕਰਕੇ ਕੁਝ ਮਿਲ ਗਿਆ ਤੁਹਾਨੂੰ?
ਹਾਂ ਜੀ, ਸਾਡੇ ਵਿਹੜੇ ਦਾ ਪਹਿਲਾਂ ਤੋਂ ਹੀ ਏਕਾ ਜ਼ਿਆਦੇ ਹੈ ਜੀ। ਸਾਡੇ ਪਿਓ ਦਾਦੇ ਦੀ ਅਣਸ ਇੱਕ ਹੀ ਹੈ ਇਹ, ਜਿਹੜਾ ਖਜ਼ਾਨੂ ਬੁੜਾ ਸੀ ਸਾਡਾ, ਉਹਦੀ ਅਣਸ ਸਾਰੀ ਹੈ ਇਹ ਵਿਹੜੇ ਦੀ, ਇੱਕ ਦੀ ਹੈ। ਮੋੜੀ ਗੱਡ ਸੀਗਾ ਜੀ ਜਿਹੜਾ।
ਲੋਕ ਕਹਿੰਦੇ ਸੀ ਵੀ ਗਲਤ ਸਟੈਪ ਚੱਕ ਲਿਆ, ਸਰਪੰਚੀ ਆਈ ਸੀ, ਇਹਨਾਂ ਤੋਂ ਰੱਖੀ ਨਹੀਂ ਗਈ, ਗਈ ਸਰਪੰਚ ਦਾ ਬਸ, ਹੁਣ ਨਹੀਂ ਆਉਂਦੀ ਸਰਪੰਚੀ ਇਹਨਾਂ ਦਾ। ਸੁਣਿਆ ਹੋਣਾ ਤੁਸੀਂ ਵੀ?
ਹਾਂਜੀ, ਸੁਣਿਆ ਸੀ।
ਲੋਕ ਕਹਿੰਦੇ ਸੀ ਇਹ ਗੱਲ ਵੀ ਸਰਪੰਚੀ ਆਈ ਸੀ, ਇਹਨਾਂ ਲੋਕਾਂ ਨੂੰ ਰੱਖਣੀ ਨਹੀਂ ਆਈ।
ਹਾਂ ਹਾਂਜੀ ਹਾਂਜੀ, ਐਵੇਂ ਕਹਿੰਦੇ ਸੀਗੇ, ਪਰ ਅਸੀਂ ਇਉਂ ਆ ਵੀ ਉਹਦੇ ਨਾਲ ਹੈ, ਸਾਡੇ ਭੈਣ ਭਰਾ ਹੋਰ ਵੀ ਨਾਲ ਹੈ, ਪਰ ਅਸੀਂ ਸਰਪੰਚੀ ਰੱਖਾਂਗੇ। ਬਾਕੀ ਤਾਂ ਜਥੇਬੰਦੀਆਂ ਨੇ ਸਾਨੂੰ ਕਿਹਾ ਵੀ ਅਸੀਂ ਸਰਪੰਚੀ ਕਰਾ ਕੇ ਵਿਖਾਵਾਂਗੇ। ਉਹ ਜਿਹੜਾ ਵੜਿੰਗ ਹੈ, ਉਹਨੇ ਐਮਐਲਏ ਦੀ ਟਿਕਟ ਇਹਨੂੰ ਦੇਣੀ ਹੈ ਗਾਹਾਂ ਨੂੰ ਸਰਪੰਚੀ ਕਰਾ ਕੇ। ਉਹਦਾ ਆਇਆ ਵਿਆ ਫੋਨ ਇਹਨੂੰ, ਐਮਐਲਏ ਵੀ ਅਸੀਂ ਜਿਤਾ ਕੇ ਹਟਾਂਗੇ ਇਹਨੂੰ। ਹਾਂਜੀ,
ਸਰਪੰਚ ਨੂੰ ਹੁਣ ਤੁਸੀਂ ਐਮਐਲਏ ਬਣਾਓਗਾ ਨੂੰ?
ਬਣਾਵਾਂਗੇ ਜੀ ਅਸੀਂ, ਹਾਂ, ਸਾਰਿਆਂ ਦਾ ਸਾਥ ਦੇ ਨਾਲ ਬਣਾਵਾਂਗੇ ਅਸੀਂ। ਹਾਂ ਹਾਂਜੀ।
ਹੋਰ ਵੀ ਗੱਲਬਾਤ ਕਰਾਂਗੇ, ਲੋਕ ਪਹੁੰਚੇ ਹੋਏ ਨੇ, ਹੋਰ ਵੀ ਘਰ ਦੇ ਵਿੱਚ ਚੱਲਦੇ ਆਂ। ਘਰ ਦੇ ਵਿੱਚ ਸਬਜ਼ੀਆਂ ਬਣ ਰਹੀਆਂ, ਰੋਟੀਆਂ ਪੱਕ ਰਹੀਆਂ, ਪਕਵਾਨ ਬਣ ਰਹੇ ਨੇ, ਜਿਹੜੇ ਲੋਕ ਆ ਰਹੇ ਨੇ ਉਹਨਾਂ ਦੇ ਲਈ ਰੋਟੀ ਪਾਣੀ ਬਣ ਰਿਹਾ ਘਰ ਦੇ ਵਿੱਚ। ਵੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਦੇ ਜਿਹੜੀਆਂ ਸਾਡੀਆਂ ਭੈਣਾਂ ਸਾਡੀਆਂ ਮਾਤਾ ਰੋਟੀਆਂ ਬਣਾ ਰਹੀਆਂ ਐ, ਸਬਜ਼ੀਆਂ ਬਣ ਰਹੀਆਂ ਐ। ਇੱਧਰ ਬਾਪੂ ਜੀ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਕੀ ਹਾਲ ਆ ਬਾਪੂ ਜੀ?
ਠੀਕ ਹੈ ਜੀ ਜਨਾਬ।
ਹਾਂਜੀ, ਅੱਜ ਮਾਹੌਲ ਕਿਹੋ ਜਿਹਾ ਲੱਗਦਾ? ਕਿੰਨੀ
ਸਾਨੂੰ ਮੌਤ ਬਹੁਤ ਸੋਹਣਾ ਲੱਗਦਾ ਜੀ। ਬੜਾ ਮਾਲਕ ਨੇ ਦਿਨ ਚੜਾਇਆ ਤੇ ਸਾਡੇ ਤੇ ਰਾਤ ਇਹੋ ਜਿਹੀ ਗੰਦੀ ਪਈ ਸੀ, ਇਹ ਜਿਹੜੀ ਸਾਥੋਂ ਝੱਲੀ ਨਹੀਂ ਜਾਂਦੀ ਸੀ ਜੀ। ਸਾਡੇ ਬੱਚੇ ਤੇ ਸਾਡੀਆਂ ਭੈਣਾਂ ਤੇ ਬੀਬੀਆਂ ਰੋ ਰੋ ਕਮਲੀਆਂ ਹੋ ਗਈਆਂ ਵਿਚਾਰੀਆਂ। ਜਵਾਕ ਸਾਡੇ ਜਵਾਕ ਇੱਧਰ ਗਏ ਵੇ, ਹਾਏ ਮੇਰਾ ਬੱਚਾ ਹਜੇ ਵੀ ਨਹੀਂ ਪਤਾ ਜਿਹੜਾ ਨਾਲ ਸੀ ਸਰਪੰਚ ਸਾਹਿਬ ਦੇ, ਹਜੇ ਵੀ ਮੈਨੂੰ ਪਤਾ ਹੈ ਕਿੱਥੇ ਉਹ।
ਹੁਣ ਤਾਂ ਪਤਾ ਲੱਗ ਗਿਆ ਕਿੱਥੇ ਹੋ।
ਮੈਨੂੰ ਹੁਣ ਥੋੜੀ ਥੋੜੀ ਵਿੜਕ ਆਈ ਇਹਦੇ ਵੀ ਪਿੰਡ ਆ ਰਹੇ ਆ ਰਹੇ ਆ ਰਹੇ। ਮੈਂ ਕਿਹਾ ਚੱਲ ਕੋਈ ਨਹੀਂ, ਆ ਜਾਊਗਾ ਕੋਈ ਨਹੀਂ। ਰੱਬ ਆਹ ਸਾਰੇ ਮੁਲਕ ਨੂੰ ਪੁੱਛੋ, ਪਿੰਡ ਨੂੰ, ਵਿਹੜੇ ਨੂੰ, ਇਹ ਕਿੱਥੋਂ ਮੈਂ ਬੱਚਾ ਲਿਆ ਸੀ ਤੇ ਕਿਵੇਂ ਲਿਆ ਸੀ ਜੀ। ਨਾਲ 24 ਘੰਟੇ ਸਰਪੰਚ ਦੇ ਰਹਿੰਦਾ ਸੀ ਉਹ, ਉਹਦੀ ਗੱਡੀ ਚਲਾਉਂਦਾ ਸੀ। ਮੈਂ ਉਹਨੂੰ ਲੜਦਾ ਹੁੰਦਾ ਸੀ, ਪੁੱਤ ਤੈਨੂੰ ਇਹਨੇ ਸਿਖਾਉਣਾ ਨਹੀਂ ਕੁਛ, ਇਹਨਾਂ ਸਰਪੰਚ ਆਪਾਂ ਚੱਲ ਜਿਤਾ ਦਾ ਉਹਨੂੰ, ਜੰਗ ਜਿੱਤ ਲਿਆ ਵੀ, ਪਰ ਤੈਨੂੰ ਉਹਨੇ ਸਿਖਾਉਣਾ, ਤੂੰ 12 12 ਪੜ੍ਹਿਆ ਤੇ ਹੋਰ ਦੋ ਜਮਾਤਾਂ ਪੜ੍ਹ ਜਾ। ਪਰ ਨਹੀਂ ਜੀ, ਮੇਰਾ ਬੱਚਾ ਨਹੀਂ ਡੈਡੀ, ਮੈਂ ਆਪਦੇ ਭਰਾ ਨਾਲ ਹੀ ਰਹਿਣਾ। ਉਹ ਮੇਰਾ ਭਤੀਜਾ ਸੀ ਜੀ, ਜਿਹੜਾ ਸਰਪੰਚ ਸੀਗਾ, ਸਕਾ ਭਤੀਜਾ। ਹਾਂ, ਤੇ ਵੇਖੋ ਸਾਡੇ ਕਿੱਡਾ ਜ਼ੁਲਮ ਹੋਇਆ ਜੀ ਗਰੀਬ ਬੰਦਿਆਂ ਤੇ।
ਜੀ ਜੀ ਇਹਨਾਂ ਲੋਕਾਂ ਨੂੰ ਖੁਸ਼ੀ ਬਹੁਤ ਹੈ ਕਿਉਂਕਿ ਇਹਨਾਂ ਲੋਕਾਂ ਨੂੰ ਉਮੀਦ ਨਹੀਂ ਸੀ, ਕਿਉਂਕਿ ਗਰੀਬ ਲੋਕ ਹੈ, ਇਹਨਾਂ ਨੂੰ ਜਮਾਂ ਹੀ ਉਮੀਦ ਨਹੀਂ ਸੀ ਕਿ ਜਿਹੜੀ ਇਹ ਘਟਨਾ ਘਟੀ ਹੈ, ਬਹੁਤ ਮੰਦਭਾਗੀ ਘਟਨਾ ਹੈ, ਵੀ ਇਹਦਾ ਹੱਲ ਹੋ ਜਾਊਗਾ, ਇਹ ਸਾਡੇ ਜਵਾਕ, ਸਾਡੇ ਬੱਚੇ ਜਿਹੜੇ ਅੰਦਰ ਗਏ ਆ, ਉਹ ਬਾਹਰ ਆ ਜਾਣਗੇ। ਇੱਧਰ ਸਬਜ਼ੀਆਂ ਬਣੀਆਂ, ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ। ਚਾਰੇ ਪਾਸੇ ਜਿਹੜਾ ਮਾਹੌਲ ਵਿਆਹ ਵਰਗਾ ਬਣਿਆ ਹੋਇਆ, ਕਿਉਂਕਿ ਖੁਸ਼ੀ ਬਹੁਤ ਆ ਲੋਕਾਂ ਦੇ ਅੰਦਰ। ਕਦੇ ਸੋਚਿਆ ਹੀ ਨਹੀਂ ਸੀ ਹੋਣਾ ਵੀ ਸਾਡੇ ਜਿਹੜੇ ਬੱਚੇ ਆ ਉਹ ਬਾਹਰ ਆ ਜਾਣਗੇ। ਕੀ ਨਾਮ ਕੀ ਛੋਟੂ?
ਸੁਖਵੀਰ ਸਿੰਘ ਹੈ ਜੀ ਮੇਰਾ ਨਾਮ।
ਜਿਹੜੀ ਘਟਨਾ ਘਟੀ ਹੈ, ਤੁਸੀਂ ਉਹਦੇ ਵਿੱਚ ਸੀਗੇ?
ਸੀਗੇ ਜੀ। ਸਾਨੂੰ ਘਰੋਂ ਬੈਠਣ ਨੂੰ ਚੱਕਿਆ ਗਿਆ ਜੀ, ਅਸੀਂ ਬੇਕਸੂਰ ਸੀਗੇ ਜੀ।
ਬੇਕਸੂਰ ਸੀ ਤੁਸੀਂ। ਥਾਣੇ ਗਏ, ਤੁਹਾਨੂੰ ਲੈ ਕੇ ਪੁਲਿਸ ਫੜ ਕੇ ਲੈ ਗਈ?
ਥਾਣੇ ਲੈ ਕੇ ਸੀਗੇ, ਸਾਨੂੰ ਬਹੁਤ ਸਾਡੀ ਉੱਥੇ ਕੁੱਟਮਾਰ ਕੀਤੀ ਜੀ ਉਹਨਾਂ ਨੇ, ਸਾਨੂੰ ਬਹੁਤ ਟੌਰਚਰ ਕੀਤਾ ਉਹਨਾਂ ਨੇ ਜੀ।
ਕਿਸ ਤਰ੍ਹਾਂ ਕੁੱਟਮਾਰ ਹੋਈ ਤੁਹਾਡੀ?
ਸਾਨੂੰ ਉਹਨਾਂ ਨੇ ਲੰਮਾ ਲੰਮਾ ਪਾ ਕੇ ਸਾਡੀਆਂ ਤਲੀਆਂ ਕੁੱਟੀਆਂ ਜੀ, ਸਾਡੇ ਖੁੱਚਾਂ ਕੁੱਟੀਆਂ ਜੀ, ਜਿਨ੍ਹਾਂ ਤੋਂ ਮੈਂ ਤੁਰਿਆ ਵੀ ਨਹੀਂ ਜਾਂਦਾ ਜੀ। ਸਿਰ 'ਚ ਡਾਂਗਾਂ ਵੱਜੀਆਂ, ਹੱਥ ਤੇ ਵੱਜੀ ਵੀ ਆ ਡਾਂਗ ਜੀ। ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ, ਮੈਂ ਤੋਂ ਲੰਮਾ ਵੀ ਨਹੀਂ ਪਿਆ ਜਾਂਦਾ ਜੀ। ਹਾਂਜੀ।
ਇਹ ਜਦੋਂ ਤੁਹਾਨੂੰ ਇੱਥੋਂ ਫੜ ਕੇ ਲੈ ਗਏ ਆ, ਉਦੋਂ ਤੁਹਾਡੇ ਕੁੱਟ ਪਈ ਹੈ? ਜਦੋਂ ਇੱਥੇ ਘਟਨਾ ਘਟਦੀ ਹੈ, ਤੁਹਾਨੂੰ ਘਰ ਦੇ ਵਿੱਚੋਂ ਚੁੱਕਿਆ ਜਾਂਦਾ?
ਹਾਂਜੀ, ਸਾਨੂੰ ਘਰ ਦੇ ਵਿੱਚੋਂ ਚੁੱਕਿਆ ਜਾਂਦਾ ਹੈਗਾ ਜੀ। ਅਸੀਂ ਅੰਦਰ ਬੈਠੇ ਸੀਗੇ ਜੀ, ਸਾਨੂੰ ਉੱਥੋਂ ਲੈ ਜਾਂਦੇ। ਪਹਿਲਾਂ ਸਾਨੂੰ ਘਰੇ ਕੁੱਟਦੇ, ਫਿਰ ਸਾਨੂੰ ਉੱਥੇ ਥਾਣੇ ਲਿਆ ਕੇ ਕੁੱਟਦੇ ਜੀ।
ਫਿਰ ਤੁਹਾਨੂੰ ਛੱਡ ਕਾਹਤੋਂ ਦਿੱਤਾ ਜਾਂਦਾ?
ਸਾਡੀ ਏਜ ਛੋਟੀ ਸੀਗੀ, ਸਾਨੂੰ ਤਾਂ ਛੱਡ ਦਿੱਤਾ ਜਾਂਦਾ ਜੀ।
ਤੁਹਾਨੂੰ ਛੱਡ ਦਿੱਤਾ, ਤੁਸੀਂ ਕਹਿੰਦੇ ਵੀ ਸਾਡੀ ਏਜ 18 ਸਾਲ ਤੋਂ ਛੋਟੀ ਸੀ। ਵਿੱਚ ਤੁਹਾਡੇ ਸੀ ਕੱਲ ਵੀ ਇੰਟਰਵਿਊ ਕਰ ਰਹੇ ਸੀ, ਮਾਤਾ ਕਹਿ ਰਹੀਆਂ ਸੀ ਸਾਡੇ ਜਿਹੜੇ 18 ਸਾਲ ਦੇ ਬੱਚੇ ਉਹਨਾਂ ਨੂੰ ਛੱਡਿਆ ਨਹੀਂ। ਕੁਝ ਹੈਗੇ ਵਿੱਚ ਤੇ ਹੈ ਨਹੀਂਗੇ?
ਨਹੀਂ, ਉਹਨਾਂ ਵਿੱਚ ਤਾਂ ਕੋਈ ਨਹੀਂ ਗਾ। ਇੱਕ ਮੇਰਾ ਬ੍ਰਦਰ ਹੈ ਜੀ, ਉਹ MRI, ਉਹਦਾ ਸਰਟੀਫਿਕੇਟ ਬਣਿਆ ਹੋਇਆ, ਉਹਨੂੰ ਨਹੀਂ ਛੱਡਿਆ ਜੀ ਉਹਨਾਂ ਨੇ। ਪਰ MRI ਉਹ ਤੋਂ ਮਤਲਬ ਕਿ ਉਹਦਾ ਦਿਮਾਗੀ ਪ੍ਰੋਬਲਮ ਆਈ ਉਹਨੂੰ, ਉਹਦੀ ਦਵਾਈ ਚੱਲਦੀ। ਉਹ ਵੀ ਗੱਲ ਹੈ ਨਹੀਂ ਸੀਗਾ ਵਿੱਚ, ਉਹ ਫਰੀਦਕੋਟ ਦਵਾਈ ਲੈ ਕੇ ਆ ਰਹੇ ਸੀਗੇ ਤੇ ਉਹਨਾਂ ਨੂੰ ਘਰੋਂ ਚੱਕ ਲਿਆ ਜੀ।
ਜਦੋਂ ਤੁਹਾਨੂੰ ਥਾਣੇ ਲੈ ਕੇ ਜਾਂਦੇ ਆ, ਫੜ ਕੇ ਤੁਹਾਡੇ ਤੇ ਕੁੱਟਮਾਰ ਹੁੰਦੀ ਆ, ਉਦੋਂ ਮਾਹੌਲ ਕਿਹੋ ਜਿਹਾ ਬਣਿਆ ਹੋਇਆ ਸੀ? ਮਨ ਦੇ ਵਿੱਚ ਕੀ ਸੋਚ ਰਹੇ ਸੀ ਤੁਸੀਂ?
ਅਸੀਂ ਤਾਂ ਇਹੀ ਸੋਚ ਰਹੇ ਕਿ ਵੀ ਸਾਡੇ ਨਾਲ ਧੱਕਾ ਹੋਇਆ ਜੀ। ਸਾਨੂੰ ਕਿਸੇ ਜ਼ਿਮੀਂਦਾਰ ਸੀਗਾ, ਸਾਨੂੰ ਉਹਨੇ ਘਰੋਂ ਆ ਕੇ ਚੁਕਵਾਇਆ ਜੀ। ਅਸੀਂ ਤਾਂ ਘਰ ਵਿੱਚ ਬੈਠੇ ਸੀਗੇ ਜੀ।
ਉਹ ਜ਼ਿਮੀਂਦਾਰ ਦਾ ਹੁਣ ਮੈਨੂੰ ਨਾਂ ਨਹੀਂ ਪਤਾ ਹੈਗਾ ਵੀ ਉਹਨੇ ਸਾਨੂੰ ਚੁਕਵਾਇਆ।
ਉਹਦਾ ਨਾਂ ਤਾਂ ਅਸੀਂ ਪੁੱਛ ਕੇ ਲੈਣਾ ਵੀ ਕੀ ਹੈ, ਕੋਈ ਗੱਲ ਨਹੀਂ। ਤੁਸੀਂ ਜਦੋਂ ਡਲੇ ਚੱਲ ਰਹੇ ਸੀ, ਉਹ ਡਲੇ ਲੋਕ ਜਿਹੜੇ ਮਾਰ ਰਹੇ ਸੀ, ਤੁਸੀਂ ਉਹਨਾਂ ਲੋਕਾਂ ਦੇ ਵਿੱਚ ਸੀ?
ਨਹੀਂ, ਅਸੀਂ ਉਹਨਾਂ ਦੇ ਵਿੱਚ ਹੈ ਨਹੀਂ ਸੀਗੇ, ਅਸੀਂ ਤਾਂ ਘਰੇ ਬੈਠੇ ਸੀਗੇ ਜੀ। ਅਸੀਂ ਤਾਂ ਸਕੂਲ ਚੋਂ ਆਏ ਸੀਗੇ, ਸਾਨੂੰ ਸਕੂਲ 'ਚ ਜਦੋਂ ਜਾ ਕੇ ਘਰੇ ਹੀ ਬੈਠੇ ਸੀਗੇ, ਸਾਨੂੰ ਨਾਲ ਦੀ ਨਾਲ ਚੱਕ ਲਿਆ ਜੀ ਉਹਨਾਂ ਨੇ।
ਤੁਸੀਂ ਉਹਨਾਂ ਨੂੰ ਇਸ ਵਕਤ ਕਿਹਾ ਨਹੀਂ ਵੀ ਅਸੀਂ ਤਾਂ ਇੱਕ ਸਟੂਡੈਂਟ ਆ, ਸਾਨੂੰ ਕਿਉਂ ਲਈ ਜਾਂਦੇ ਹੋ?
ਸਾਡੀ ਉਹਨਾਂ ਨੇ ਸੁਣੀ ਨਹੀਂ, ਇੱਕ ਵੀ ਨਹੀਂ ਸੁਣੀ ਸਾਡੀ ਤਾਂ ਜੀ। ਉਹਨਾਂ ਨੇ ਆਉਂਦੇ ਸਾਰ ਹੀ ਸਾਨੂੰ ਕੁੱਟਣ ਲੱਗ ਗਏ ਕਮਰੇ ਚੋਂ ਕੱਢ ਕੇ ਤੇ ਸਾਨੂੰ ਕੁੱਟਦੇ ਕੁੱਟਦੇ ਹੀ ਲੈ ਗਏ।
ਤੁਹਾਨੂੰ ਕਿਹੜੇ ਥਾਣੇ 'ਚ ਲੈ ਕੇ ਗਏ? ਕੋਰਟ ਲੈ ਕੇ, ਫਰੀਦਕੋਟ ਲੈ ਕੇ, ਜੈਤੋ ਲੈ ਕੇ?
ਸਾਨੂੰ ਸਿੱਧਾ ਸਾਦਿਕ ਥਾਣੇ 'ਚ ਲੈ ਕੇ ਗਏ ਜੀ।
ਤੁਹਾਨੂੰ ਇੱਥੋਂ ਸਿੱਧਾ ਸਾਦਿਕ ਥਾਣੇ ਦੇ ਵਿੱਚ ਲੈ ਗਿਆ?
ਹਾਂਜੀ।
ਜਿਹੜੇ ਤੁਹਾਡੇ ਨਾਲ ਦੇ ਸਾਥੀ ਸੀ, ਕਿੰਨੇ ਬੰਦੇ ਤੁਹਾਡੇ ਨਾਲ ਸੀ?
ਕੱਲ੍ਹ ਸਾਨੂੰ 42 ਜਣੇ ਚੱਕੇ ਗਏ ਜੀ, ਸਾਨੂੰ 7 ਜਣਿਆਂ ਨੂੰ ਰਿਹਾ ਕਰਤਾ ਸੀ ਉਹਨਾਂ ਨੇ, ਛੱਡਤਾ ਸੀਗਾ।
ਜਿਹੜੇ 42 ਬੰਦੇ ਸੀ, ਉਹ 42 ਸਾਦਿਕ ਵਿੱਚ ਥਾਣੇ 'ਚ ਸੀ ਤੇ ਅਲੱਗ-ਅਲੱਗ ਥਾਣੇ ਵਿੱਚ ਸੀ?
ਨਹੀਂ ਨਹੀਂ, ਉਹ ਸਾਰੇ ਸਾਦਿਕ ਥਾਣੇ ਵਿੱਚ ਹੀ ਲੈ ਗਏ ਸਿੱਧਾ ਜੀ। ਹਾਂਜੀ।
ਉਹਦੇ ਵਿੱਚੋਂ ਕਿੰਨੇ ਰਿਹਾ ਕਰਤੇ ਸੀ?
7 ਜਣੇ ਰਿਹਾ ਕਰਤੇ ਸੀ ਉਹਨਾਂ ਨੇ ਜੀ।
ਕਿੰਨੇ ਵਜੇ ਰਿਹਾ ਕਰਤੇ ਜਦੋਂ ਉਦੋਂ ਬਾਅਦ?
12 ਕੁ ਵਜੇ ਰਿਹਾ ਕਰਤੇ ਸੀ, ਅਸੀਂ 3 ਕੁ ਵਜੇ ਸਹੀ ਘਰੇ ਆ ਗਏ ਸੀਗੇ ਜੀ।
ਰਾਤ ਨੂੰ ਘਰੇ 12 ਵਜੇ? ਰਾਤ ਨੂੰ 12 ਵਜੇ ਜਦੋਂ ਰਿਹਾ ਕਰ ਦਿੰਦੇ ਆ, ਫਿਰ ਘਰੇ ਫੋਨ ਤੇ ਗੱਲਬਾਤ ਹੁੰਦੀ ਆ?
ਹਾਂਜੀ, ਸਾਡੇ ਘਰੇ ਸਾਡੇ ਪਹਿਲਾਂ ਨੰਬਰ ਲੈ ਜਾਂਦੇ ਆ, ਫਿਰ ਸਾਡੇ ਘਰੇ ਫੋਨ ਕਰ ਦਿੰਦੇ ਆ ਵੀ ਇਹਨਾਂ ਨੂੰ ਮੁੰਡਿਆਂ ਨੂੰ ਲੈ ਜਾਓ ਆ ਕੇ। ਉਹ ਸਾਨੂੰ ਫਿਰ ਪਹਿਲਾਂ ਸਾਦਿਕ ਸਾਨੂੰ ਫਰੀਦਕੋਟ ਲੈ ਕੇ ਆਉਂਦੇ ਹੈਗੇ, ਉੱਥੇ ਸਾਨੂੰ ਅੱਧਾ ਪੌਣਾ ਘੰਟਾ ਬਹਾਉਂਦੇ ਹੈਗੇ, ਸਾਡੇ ਨਾਂ ਨੂੰ ਲਿਖਦੇ ਆ ਉਹ, ਤੇ ਇਹਦੇ ਬਾਅਦ ਸਾਨੂੰ ਘਰੇ ਭੇਜ ਦਿੰਦੇ ਆ ਜੀ। ਉਹ ਵੀ ਸਾਡੇ ਘਰ ਦੇ ਲੈ ਕੇ ਆਉਂਦੇ ਆ ਜੀ। ਹਾਂਜੀ।
ਫਿਰ ਇੱਥੇ ਤੁਹਾਡੇ ਜਿਹੜੇ ਮਾਂ-ਬਾਪ ਸੀ, ਤੁਹਾਨੂੰ ਲੈਣ ਗਿਆ?
ਹਾਂਜੀ, ਲੈਣ ਗਏ ਜੀ ਮੁੜ ਕੇ ਸਾਡੇ ਮਾਂ ਬਾਪ।